ਖੇਡਿਆ ਜਾਵੇਗਾ ਸ਼ਹੀਦਾਂ ਨੂੰ ਸਮਰਪਿਤ ਤੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਖੇਡੂਗੀ ਮੇਰੇ ਵੀਰੋ, ਉਹਦੇ ਲਈ ਵੀ ਆਪ ਸਭ ਨੂੰ ਸੱਦੇ ਆ ਜੀ। ਫਰਵਰੀ ਮੇਰੇ ਵੀਰੋ, ਖਟਕੜ ਕਲਾਂ ਦਾ ਵੱਡਾ ਕਬੱਡੀ ਕੱਪ ਮੇਜਰ ਲੀਗ ਖੇਡੋ। ਪਰ ਵੇਖਦੇ ਵੀ ਕਬੱਡੀ ਇਸ ਵੇਲੇ ਮੈਦਾਨ ਦੇ ਅੰਦਰ ਪਾਉਣ ਦੇ ਲਈ ਇਹ ਹੈ ਨੌਜਵਾਨ ਗੱਭਰੂ ਪ੍ਰੀਤ ਫਤਿਹਪੁਰੀ ਹੈ। ਕਾਨਪੁਰ ਖੂਹੀ ਵਾਲੇ ਗੁੱਜਰ ਨੂੰ ਟੱਚ ਮਾਰਿਆ ਹੈ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਪ੍ਰੀਤ ਫਤਿਹਪੁਰੀ ਹੈ, ਤਕੜਾ ਨੰਬਰ ਜੋੜਦਾ ਹੈ। ਲਓ ਅਰੁਣ ਆਂਡੀ ਕੌਡੀ ਪਾ ਰਿਹਾ ਹੈ।
ਲਓ ਗੁਣਾ ਚੌਰੀਏ ਦੀ ਕਬੱਡੀ ਪੈ ਗਈ ਤੇ 6 ਅਪ੍ਰੈਲ ਨੂੰ ਗੁਣਾ ਚੌਰ ਦਾ ਵੱਡਾ ਕਬੱਡੀ ਕੱਪ ਆਉਣਾ ਹੈ। ਚਾਰ ਭਾਰ ਵਰਗ ਦੀਆਂ ਟੀਮਾਂ ਖੇਡਣਗੀਆਂ, ਚਾਰ ਆਲ ਓਪਨ ਦੀਆਂ ਟੀਮਾਂ ਖੇਡਣਗੀਆਂ। ਚੰਨੇ ਭਰਾ ਹੋਣਾਂ ਵੱਲੋਂ, ਸਾਡੇ ਐਸਕੇ ਜਵਾਨ ਬਿੱਲਾ ਜੀ ਹੋਣਾਂ ਵੱਲੋਂ ਤੇ ਸਾਰੇ ਗੁਣਾ ਚੌਰੀਏ ਭਰਾਵਾਂ ਦੇ ਵੱਲੋਂ ਸੱਦੇ ਪੱਤਰ। ਲਓ ਸਾਹਮਣੇ ਜਿਵੇਂ ਪਹਿਲੇ ਸਥਾਨ ਦੀ ਫੀਮ ਵਰਗਾ ਰੰਗ ਆ ਮੁੰਡੇ ਦਾ। ਨੀ ਮੈਂ ਚੁੱਲ੍ਹੇ ਦੀ ਮਿੱਟੀ, ਨੀ ਮੈਂ ਪਾਲੇ ਦੀ ਮਿੱਟੀ, ਕਾਲੇ ਭੂੰਡ ਨੂੰ ਵਿਆਹ ਦਿੱਤੀ, ਨੀ ਮੈਂ ਸਾਬਣ ਦੀ ਟਿੱਕੀ। ਇਹ ਪੁਰਾਣੀ ਬੋਲੀਆਂ ਦੀ ਗੱਲ, ਪਰ ਦੂਸਰੇ ਪਾਸੇ ਵੀ ਲਾਈ ਹੋਵੇ। ਤਾੜੀ ਮਾਰ ਦਿਓ ਜ਼ੋਰਦਾਰ ਦੋਨਾਂ ਪਲੇਅਰਾਂ ਦੇ ਲਈ। ਵੱਡੇ ਵੱਡੇ ਖਿਡਾਰੀ ਪੁੱਜੇ ਆ। ਲਓ ਸਾਹਮਣੇ ਸਿਰੇ ਦਾ ਮੈਚ, ਵਿਜੇ ਮਸਾਣੀ ਵਾਲੇ ਦੀ ਕਬੱਡੀ, ਬੋਲ ਤੇਲੂ ਪੱਟੀ ਇਲਾਕੇ ਦਾ ਵੱਡਾ ਬੁਲਾਰਾ।
ਲਓ ਸਾਹਮਣੇ ਇਸ ਵੇਲੇ ਵਿਸ਼ਾਲ, ਇਹ ਮੁੰਡਾ ਬੁੱਲ ਵਾਲੀ ਹੁਸ਼ਿਆਰਪੁਰੀ ਹੈ। ਵਿਸ਼ਾਲ ਖੇਡ ਹੈ ਜਗਤ ਸਮੁੰਦਰ ਲੋਕੋ। ਕਬੱਡੀ ਉੱਠੀ ਇੱਕ ਲਹਿਰ ਬਣ ਕੇ, ਹਿਰਨਾਂ ਵਰਗੇ ਨੇ ਤੇਜ਼ ਧਾਵੇ, ਜਾਫੀ ਟੱਕਰੇ ਮੂਹਰੇ ਸ਼ੇਰ ਬਣ ਕੇ, ਇੱਕ ਦੂਜੇ ਨੂੰ ਟੁੱਟ ਕੇ ਇੰਜ ਹੈ ਪੈਂਦੇ, ਵਾਂਗ ਬੱਦਲਾਂ ਦੀ ਬਿਜਲੀ ਦਾ ਕਹਿਰ ਬਣ ਕੇ, ਸ਼ਕਲ ਫੁਕਰੇ ਝੱਟ ਬਾਜੀ ਮਾਰ ਲੈਂਦੇ, 12 ਬੰਦੂਕ ਦੀ ਗੋਲੀ ਦਾ ਫੈਰ ਬਣ ਕੇ। ਅੱਜ ਕਿਹਦਾ ਫੈਰ ਚੱਲਦਾ ਹੈ? ਗਰਚੇ ਨਗਰ ਦੇ ਵਿੱਚ ਬਾਬਾ ਅਦਲੀ ਜੀ ਦਾ ਪਾਵਨ ਤੇ ਪਵਿੱਤਰ ਸਥਾਨ ਹੈ। ਗੁਰਬੰਦਗੀ ਕਮੇਟੀ, ਗ੍ਰਾਮ ਪੰਚਾਇਤ, ਨਗਰ ਨਿਵਾਸੀ NRI ਵੀਰ ਵੱਡਾ ਰੋਲ ਅਦਾ ਕਰ ਰਹੇ ਕਹਿੰਦੇ ਇਸ ਖੇਡ ਮੇਲੇ ਲਈ। ਆਹ ਮੁੰਡਾ ਕਹਿੰਦੇ ਇਸ ਵੇਲੇ ਇਹ ਲਾਲੋ ਮਿਆਰੇ ਦੀ ਧਰਤੀ ਦਾ ਕਰਨ ਹੈ, ਜਿੱਥੋਂ ਦਾ ਪਿੰਦਾ ਵੀ ਬੜਾ ਤਕੜਾ ਖੇਡਦਾ ਹੈ ਨਿਊਜ਼ੀਲੈਂਡ ਦੇ ਵਿੱਚ ਮੇਰੇ ਵੀਰੋ। ਇਹ ਕਰਨ ਵੀ ਨਵਾਂ ਉੱਠਿਆ, ਜਿੱਥੋਂ ਦੀ ਕਾਰੀ ਦੀ ਵੀ ਚਰਚਾ ਹੈ ਦੁਨੀਆ ਦੇ ਉੱਪਰ ਰਹੀ ਹੈ ਮੇਰੇ ਮਿੱਤਰੋ। ਔਰ ਮੇਚੀ ਝਿੰਗੜਾ ਵਾਲੇ ਦੀ ਚਰਚਾ ਰਹੀ ਹੈ, ਛੋਟੂ ਬੜਾ ਤਕੜਾ ਖੇਡਿਆ ਝਿੰਗੜਾ ਵਾਲਾ ਹੈ, ਇਲਾਕੇ ਦੇ ਖਿਡਾਰੀ ਮੇਰੇ ਮਿੱਤਰੋ।
ਖੇਡ ਮੇਲਾ ਚੱਲਦਾ ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਏ। ਮੋਮਬੱਤੀ ਦੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਣੀਆਂ ਦੇ ਨਾਲ
ਭਿੱਜਦੇ ਨਹੀਂ ਹੁੰਦੇ। ਸਪੋਰਟਸ ਕਬੱਡੀ ਕਲੱਬ ਗੁਣਾ ਚੌਰ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਚੰਨਾ ਕੋਚ ਟੀਮ ਲੈ ਕੇ ਆਇਆ ਮੇਰੇ ਵੀਰੋ, ਪਰ ਵੇਖਦੇ ਵੀ ਤਿਆਰ ਪੂਰੀ ਹੈ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਕੱਲ੍ਹ ਕਹਿੰਦੇ ਵੀ 22 ਤਰੀਕ ਹੈ, ਸਮਰਾੜੀ ਦਾ ਮੇਲਾ ਖੇਡਿਆ ਜਾਵੇਗਾ। 23 ਤਰੀਕ ਤਲਵਣ ਦਾ ਖੇਡ ਮੇਲਾ ਖੇਡਿਆ ਜਾਵੇਗਾ। 24 ਤਰੀਕ ਕਹਿੰਦੇ ਖੇਡ ਮੇਲਾ ਮਾਹਲਾ ਦਾ ਖੇਡਿਆ ਜਾਵੇਗਾ। ਲੱਖ 75 ਮੈਚਾਂ ਨੂੰ ਮੋਟਰਸਾਈਕਲ ਦਿੱਤੀ। ਤਕੜਾ ਢਾਹਾਂ ਦੇ ਵਿੱਚ ਵੱਡਾ ਖੇਡ ਮੇਲਾ ਹੋਵੇਗਾ ਤੇ 30 ਤਰੀਕ ਨੂੰ ਉੱਪਲ ਖਾਲਸਾ ਦੇ ਵਿੱਚ ਵੱਡਾ ਖੇਡ ਮੇਲਾ ਹੋਵੇਗਾ ਮੇਰੇ ਵੀਰੋ। ਲਓ ਵੇਖਦੇ ਵੀ ਇਧਰਲੇ ਪਾਸੇ ਇਹ ਹੈ ਮੁੰਡਾ ਹਿਆਲੇ ਵਾਲਾ ਪਰਮਿੰਦਰ, ਆਪਣੀ ਟੀਮ ਦੇ ਲਈ ਜੋੜਦਾ ਆਇਆ। ਮਸਾਣੀ ਵਾਲੇ ਵਿਜੇ ਨੇ ਕੌਡੀ ਪਾ ਦਿੱਤੀ ਹੈ।
ਲਓ ਵਿਜੇ ਦੀ ਕਬੱਡੀ ਪੈ ਗਈ ਹੈ। ਲਓ ਖਿਡਾਰੀ ਖੇਡ ਰਿਹਾ ਹੈ। ਦਿਲੋਂ ਧੰਨਵਾਦ। ਵਿੱਚ ਉਹ ਗੱਲਾਂ ਸਮੇਂ ਦੀਆਂ। ਲਓ ਪੁੱਠੀ ਪਾਉਣ ਦਾ ਯਤਨ, ਆਪਣੇ ਦੰਦ ਚੀਨ ਦੀ ਕੰਧ ਵਰਗੀ ਮਜ਼ਬੂਤੀ ਨਾਲ।
ਜਦ ਪੈ ਜੇ ਪੁੱਠੀ ਕੈਂਚੀ ਅਸੀਂ ਗੱਲ ਘਸੀਟੇ ਨਾਲ।
ਔਰ ਕਹਿੰਦੇ ਵੀ ਐਨ ਤਕੜਾ ਜੱਫਾ ਲਾ ਕੇ ਗੱਭਰੂ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਖੇਡ ਕਬੱਡੀ ਹੈ, ਦੁਨੀਆ ਦੇ ਉੱਪਰ ਮਕਬੂਲ ਹੈ ਮੇਰੇ ਮਿੱਤਰੋ ਖੇਡ। ਪਰ ਵੇਖਦੇ ਵੀ ਇਧਰਲੇ ਪਾਸੇ ਹੱਥ ਲਾ ਕੇ ਹਵਾ ਬਣ ਜਾਈਦਾ ਵਿੱਚ ਆਪਾਂ ਵੇਖਦੇ ਵੀ ਗੱਭਰੂ ਵਿਸ਼ਾਲ ਪੁਆਇੰਟ ਦਾ ਵਾਧਾ ਕਰ ਗਿਆ, ਬੇਲ ਬੇਲ ਕੇ ਪਾ ਰਿਹਾ ਹੈ ਵਿਸ਼ਾਲ ਕੌਡੀ ਹੈ। ਤੇ ਦੂਜੇ ਪਾਸੇ ਕਹਿੰਦੇ ਗੋਪੀ ਭਰੋਮੀਆਰੇ ਵਾਲੇ ਦਾ ਚੰਡਿਆ ਹੋਇਆ ਹੈ ਪੱਠਾ ਹੈ, ਕੌਡੀ ਪਾ ਰਿਹਾ ਹੈ। ਕਿਤਾਬਾਂ ਦੇ ਧੂੜ ਪੈ ਜਾਓ ਤੇ ਕਿਤਾਬਾਂ ਦੇ ਪੰਨੇ ਖਤਮ ਨਹੀਂ ਹੋਇਆ ਕਰਦੇ ਮੇਰੇ ਵੀਰੋ, ਮਿਹਨਤ ਕਰਨੀ ਪੈਂਦੀ ਹੈ। ਸੱਟ ਵੱਜੇ ਦੁਬਾਰਾ ਫੇਰ ਖਿਡਾਰੀ ਖੜਾ ਹੋ ਜਾਓ। ਲਓ ਇਧਰਲੇ ਪਾਸੇ ਫਤਿਹਪੁਰੀ ਹੈ, ਰਿਸ਼ੀ ਦਾ ਵੀਰ ਹੈ ਸੁਨੀਲ, ਲਾ ਤਕੜਾ ਜੱਫਾ ਤੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਵਿਸ਼ਾਲ ਕੌਡੀ ਪਾ ਰਿਹਾ ਤੇ ਕਰਮਦੀਪ ਚੱਕ ਸਾਂਭੂ ਵਾਲਾ ਗੱਲ ਕਰ ਰਿਹਾ।
ਆਓ ਸਾਹਮਣੇ ਕਹਿੰਦੇ ਵਿਸ਼ਾਲ ਦੀ ਕਬੱਡੀ ਪੈ ਗਈ ਹੈ। ਕਹਿੰਦੇ ਰੁਸਤਮ ਮੱਲ ਭਿੜਦੇ ਆ, ਪਰ ਇਧਰਲੇ ਪਾਸੇ ਸੰਦੀਪ ਗੁੱਜਰ ਕਿ ਪਿੰਜਰਾ ਲੱਖ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਦਾ ਮਜ਼ਾ ਨਹੀਂ ਆ ਸਕਦਾ। ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਲੱਖ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਨਹੀਂ।
ਇਹ ਮਰਦਾ ਮਰਦਾ ਕਦੇ ਕਦੀ ਰੇਡ ਮੈਦਾਨ ਦੇ ਅੰਦਰ ਕਹਿੰਦੇ ਪਾਉਣ ਦੇ ਲਈ ਏਐਮ ਨੌਜਵਾਨ ਗੱਭਰੂ ਤੇ ਕਹਿੰਦੇ ਵੀ ਪ੍ਰੀਤ ਫਤਿਹਪੁਰੀ ਹੈ, ਗੌਰੀ ਧੂਰ ਕੋਟੀਆ ਗੌਰੀ ਹੈ। ਇਹ ਰਾਜਾ ਸਾਹਿਬ ਮਜਾਰੇ ਦੀ ਧਰਤੀ ਤੇ ਰਹਿੰਦਾ ਹੈ, ਉੱਥੇ ਹੀ ਮਿਹਨਤ ਕਰਦਾ ਹੈ। ਲਓ ਵੇਖਾਂਗੇ ਗੌਰੀ ਇਸ ਵੇਲੇ ਲਾ ਗਿਆ। ਜਾਰੀ ਪ੍ਰਬੰਧਕਾਂ ਦਾ ਹੈ ਔਰ ਪਹਿਲੇ ਸਮੇਂ ਦੇ ਕਬੱਡੀ ਖਿਡਾਰੀਆਂ ਦਾ, NRI ਵੀਰਾਂ ਦਾ, ਨਗਰ ਨਿਵਾਸੀਆਂ ਦਾ। ਪਟਾਕੇ ਧੂੜ ਚੜ੍ਹੇ ਅਸਮਾਨੀ ਦੀ, ਖਿੱਚ ਖਿੱਚ ਕੇ ਵੱਜਦੀਆਂ ਧੌਲਾਂ, ਹੋ ਗਈ ਮਿਹਣੋ ਮਿਹਣੀ ਜਵਾਨੀ ਦੀ। ਸੁਰ ਖੁਰਾਕ ਸ਼ੇਰਿਆ ਪੱਟੀ ਵੱਜਦੀਆਂ ਥਾਪੀਆਂ ਦੇ, ਤੇ ਗੱਭਰੂ ਪਰਖਦੇ ਜ਼ੋਰ ਜਵਾਨੀ, ਚੌੜੀਆਂ ਚੌੜੀਆਂ ਛਾਤੀਆਂ ਦੀ। ਗੱਭਰੂ ਪਰਖਦੇ ਜ਼ੋਰ ਜਵਾਨੀ,
ਆਓ ਚੌੜੀਆਂ ਚੌੜੀਆਂ ਛਾਤੀਆਂ ਦੇ। ਆਓ ਸਾਹਮਣੇ ਦੇਖਾਂਗੇ ਬੱਲੋ ਵਾਲੀਏ ਦੀ ਕਬੱਡੀ ਪੈ ਗਈ ਤੇ ਦੂਸਰੇ ਪਾਸੇ ਪਵਨ ਐਨ ਕਹਿੰਦੇ ਗੁਣਾ ਚਾਰੀਆ ਵੱਡੀ ਟਰਾਈ ਤੇ ਸਾਹਮਣੇ ਪੁਆਇੰਟ ਮੁੰਡਾ ਕਹਿੰਦੇ ਇਸ ਵੇਲੇ ਬੱਲੋ ਵਾਲੀਆ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ।
ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ। ਸਤਨਾਮ ਸਿੰਘ ਜੀ ਥਾਂਦੀ ਸਾਹਿਬ ਯੂਕੇ, ਗੜ੍ਹਪੁਰਾਣੇ ਦੇ ਕਬੱਡੀ ਟੂਰਨਾਮੈਂਟ ਦੇ ਬਾਬਾ ਬੋਹੜ ਤੇ ਲੱਡੂ ਦੇ ਨਾਲ ਕਹਿੰਦੇ ਬੜਾ ਪਿਆਰ ਹੈ ਮੇਰੇ ਵੀਰੋ। ਦੋਨੋਂ ਟੀਮਾਂ ਦੇ ਲਈ 1-1 ਹਜ਼ਾਰ ਰੁਪਈਆ ਜਿਹੜਾ ਪੁੱਜਦਾ ਕਰਦੇ ਹੈ ਸਤਨਾਮ ਸਿੰਘ ਜੀ ਥਾਂਦੀ, ਯੂਕੇ। ਸਾਈਡਾਂ ਜਿਹੜੀਆਂ ਹਾਫ ਸਮੇਂ ਤੋਂ ਬਾਅਦ ਚੇਂਜ ਹੋ ਗਈ ਹੈ। ਮੋਹਨ ਸਿੰਘ ਜੀ ਕੰਦੋਲਾ ਸਾਹਿਬ ਦਾ ਵੱਡਾ ਰੋਲ ਹੈ ਖੇਡ ਕਬੱਡੀ ਦੇ ਲਈ ਮੇਰੇ ਵੀਰੋ ਲੰਬੇ ਸਮੇਂ ਤੋਂ, ਚਾਹੇ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਹੋਵੇ, ਚਾਹੇ ਕਹਿੰਦੇ ਵੀ ਹੁਣ ਵੱਡੀ ਦੇਣ ਹੁੰਦੀ ਹੈ ਤੇ ਉਦੋਂ ਸਾਡੇ ਕਹਿੰਦੇ ਵੀ ਜਿਨ੍ਹਾਂ ਨੇ ਰਾਣੇ ਭਾਈ ਨੇ ਤੇ ਪੱਪੂ ਭਾਈ ਨੇ ਲੰਗਰ ਦੀ ਸੇਵਾ ਕੀਤੀ ਹੈ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਰਾਣੇ ਵੀਰ ਦਾ ਹੈ ਤੇ ਪੱਪੂ ਭਾਈ ਹੋਣਾਂ ਦਾ।
ਹਾਂਜੀ, ਚੱਲਦੇ ਹੋਏ ਮੈਚ ਦੇ ਵਿੱਚੋਂ ਵਡਾਲਾ ਮੰਜਕੀ ਦੀ ਟੀਮ ਦੇ ਅੰਕ ਰਹੇ ਨੇ 10 ਤੇ ਰਾਜਾ ਸਾਹਿਬ ਕਬੱਡੀ ਕਲੱਬ ਗੁਣਾ ਚੌਕ ਦੀ ਟੀਮ ਦੇ 12.5। 10, 12.5 ਦੇ ਦਰਮਿਆਨ।
ਲੈ ਵੀ ਵਿਸ਼ਾਲ, 1000 ਰੁਪਏ ਮੇਰੇ ਕੋਲ ਲੈ ਜੀ, ਗੁਣਾ ਚੌਰੀਆ ਵਿਸ਼ਾਲ। ਪਰ ਇਧਰਲੇ ਪਾਸੇ ਵੇਖਦੇ ਵੀ ਖੇਡ ਮੈਦਾਨ ਦੇ ਵਿੱਚ ਕਹਿੰਦੇ ਵਿਸ਼ਾਲ ਨੇ ਕੌਡੀ ਪਾਈ ਹੈ। ਇਹ ਵਿਸ਼ਾਲ ਹੈ, ਇਹ ਵਿਸ਼ਾਲ ਕਹਿੰਦੇ ਮੁੰਡਾ ਹੁਸ਼ਿਆਰਪੁਰੀ ਹੈ, ਬੁੱਲ੍ਹੋ ਵਾਲੀ ਹੈ, ਜਿੱਥੋਂ ਦਾ ਪੰਡਤ ਵੀ ਬੜਾ ਪ੍ਰਸਿੱਧ ਹੈ, ਜਿੱਥੋਂ ਦਾ ਸ਼ਰੀਫ ਵੀ ਬੜਾ ਪ੍ਰਸਿੱਧ ਹੈ ਮੇਰੇ ਮਿੱਤਰੋ। ਮੌਜੂ ਜੱਟ ਦੀਆਂ ਗੱਲਾਂ ਸਾਂਧਰੇ ਵਾਲੇ ਦੀਆਂ, ਕਹਿੰਦੇ ਵੀ ਕਾਕੇ ਦੀਆਂ ਗੱਲਾਂ ਹੈ, ਕਾਹਲੀ ਸਾਰੇ ਵਾਲੇ ਦੀਆਂ ਦਿਹਾਕੇ ਦੀਆਂ ਗੱਲਾਂ ਹੋਈਆਂ।
ਦੀ ਫਲਵਿੰਦਰ ਬਿੱਟੂ ਘੋੜਾ ਲੰਮੀ ਪਾਰੀ ਦਾ, ਨਾਲ ਥਰਮੇ ਖੇਡੇ ਕਾਕਾ ਕਾਰੀ ਸਾਰੀ ਦਾ। ਲੱਖਾਂ ਦੀ ਗੱਲ ਕਰਦਾ ਲੱਖਾ ਗਾਜੀਪੁਰ ਦਾ ਜੀ, ਤੇ ਖਾਲੀ ਹੱਥ ਗੁਰਲਾਲ ਕਦੀ ਨਾ ਪਿੱਛੇ ਮੁੜਦਾ।
ਅੱਜ ਕਹਿੰਦੇ ਮਿਹਨਤ ਵੱਡੀ, ਨਾਮੇ ਵੱਡੇ। ਲਓ ਬੁੱਲੇ ਵਾਲੀ ਦੀ ਕਬੱਡੀ ਦੇ ਦੂਸਰੇ ਪਾਸੇ ਗੌਰੀ, ਗੌਰੀ ਕਰਾਉਂਦਾ ਬੱਲੇ ਬੱਲੇ, ਪਰ ਸਾਹਮਣੇ ਆਓ ਚੱਕੇ ਜਾਮ ਕਰ ਦਿੱਤੇ ਆ। ਥੁੱਕ ਕੇ ਚੱਟਣਾ ਲੀਰਾਂ ਦਾ, ਅਸੀਂ ਬੋਲੇ ਬੋਲ ਪੁਗਾਈ ਦੇ, ਗੱਲ ਪੱਲੇ ਬੰਨ੍ਹ ਕੇ ਰੱਖ ਸੱਜਣਾ, ਅਸੀਂ ਪੈਸੇ ਪਿੱਛੇ ਯਾਰ ਨਹੀਂ ਵਟਾਈ ਦੇ, ਅਸੀਂ ਪੈਸੇ ਪਿੱਛੇ
ਯਾਰ ਨਹੀਂ ਵਟਾਈ ਦੇ। ਲਓ ਗੁਣਾ ਚੌਰੀ ਹੈ ਤੇ ਦੂਜੇ ਪਾਸੇ ਫਤਿਹਪੁਰੀ ਹੈ। ਟੱਕਰ ਦੋਨੋਂ ਖਿਡਾਰੀਆਂ ਦੇ ਦਰਮਿਆਨ ਤੇ ਨੰਬਰ ਇਸੇ ਲਈ ਅਰੁਣ ਹਾਂਡੀ ਗੁਣਾ ਚੌਰੀ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਅਗਲੀ ਰੇਡ ਫਿਰ ਵਿਸ਼ਾਲ ਬੇਰ ਬੇਰ ਕੇ ਕੌਡੀਆਂ ਪਾ ਰਿਹਾ ਹੈ। ਇੱਕ ਪਾਸੇ ਗੌਰੀ, ਦੂਜੇ ਪਾਸੇ ਸੰਦੀਪ ਜਰਕਾਨਪੁਰ ਖੋਹੀ ਵਾਲਾ। ਜਿਹੜੀ ਸੜਕ ਹੈ ਨਾ ਗੜ੍ਹਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜੋੜਦੀ ਹੈ, ਉਸ ਸੜਕ ਤੇ ਪਿੰਡ ਹੈ ਕਾਨਪੁਰ ਖੋਹੀ। ਪਰ ਵਿਸ਼ਾਲ ਕਹਿੰਦੇ ਵੀ ਇਸ ਵੇਲੇ ਹੁਸ਼ਿਆਰਪੁਰੀ ਹੈ, ਤਕੜਾ ਨੰਬਰ ਜੋੜਦਾ ਆਇਆ ਹੈ।
ਤੇ ਫਾਦਰ ਸਾਹਿਬ, ਉਹਨਾਂ ਵੱਲੋਂ ਵੀਰ ਦੇ ਵਾਸਤੇ ਜਿਹੜੇ ਮਾਣ ਸਨਮਾਨ ਹੋਏ ਨੇ, ਪੁੱਤ ਦੀ ਖੇਡ ਤੇ ਮਾਣ ਹੈ ਤੇ ਮਾਣ ਰਹੇਗਾ ਮੇਰੇ ਮਿੱਤਰੋ। ਆਓ ਜੀ ਟੀਮਾਂ ਇੱਧਰਲੇ ਪਾਸੇ ਹੁਣ। 15ਵੇਂ ਸਾਲ ਦਾ ਕਬੱਡੀ ਕੱਪ ਤੇ ਅੱਜ ਇਸ ਖੇਡ ਮੇਲੇ ਦੀ ਸੈਕਿੰਡ ਪੋਜੀਸ਼ਨ ਬਡਾਲਾ ਮੰਜਕੀ ਦੀ ਟੀਮ, ਨਗਦ ਰਾਸ਼ੀ ਦੇ ਵੱਡੇ ਕੱਪ ਨਾਲ ਸਨਮਾਨ ਸਾਡੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ।
ਸੁਨੀਲ ਫਤਿਹਪੁਰੀ
ਤੇ ਚਾਰ 65 ਕਿਲੋ ਦੀਆਂ ਟੀਮਾਂ ਖੇਡਣਗੀਆਂ, ਉਹਦੇ ਲਈ ਵੀ ਸੱਦੇ ਹੈ। ਬੋਲੇ ਸੋ ਨਿਹਾਲ। ਰਾਜਾ ਜੀ ਭਲੀ ਕਰੋ ਜੀ ਭਲੀ। ਔਰ ਬਾਬਾ ਅਦਲੀ ਜੀ ਸਪੋਰਟਸ ਕਲੱਬ ਔਰ ਬਾਬਾ ਅਦਲੀ ਜੀ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵੱਡਾ ਉਪਰਾਲਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੇਲਾ ਸਫਲ ਹੋਇਆ, ਸਾਰੇ ਮੈਚ ਜਿਹੜੇ ਦੇਖਣ ਯੋਗ ਹੋਏ ਹੈ। ਅੱਜ ਦੀ ਵਿਨਰ ਟੀਮ, ਅੱਜ ਦੀ ਫਸਟ ਟੀਮ ਇਸ ਲਈ ਭਰੋਮੀਆਰਾ ਗੁਣਾ ਚੌਰ ਦੀ ਰਹੀ ਹੈ। ਬਹੁਤ ਬਹੁਤ ਮੁਬਾਰਕਾਂ ਨੇ। ਆਓ ਜੀ।
ਉਹ ਰਹੀ ਆ ਗੁਣਾ ਚੌਰ ਭਰੋਮੀਆਰਾ, ਰਾਜਾ ਸਾਹਿਬ ਸਪੋਰਟਸ ਕਲੱਬ ਆ, ਤੇ ਸੈਕੰਡ ਟੀਮ ਰਹੀ ਆ ਬਡਾਲਾ ਮੰਜਕੀ, ਤੇ ਸਾਡੇ ਜਿੱਦਾਂ ਸੰਦੀਪ ਬਡਾਲੇ ਵਾਲਾ ਤੇ ਹਰਮਨ ਨੇ ਟੀਮ ਬਣਾਈ ਸੀ, ਉਹ ਸੈਕੰਡ ਰਹੀ ਆ।
ਟੋਟਲ ਕਿੰਨੀਆਂ ਟੀਮਾਂ ਸੀ?
ਟੋਟਲ ਜੀ ਅੱਠ ਟੀਮਾਂ, ਜਿਹੜੀਆਂ ਅੱਠ ਕਲੱਬਾਂ ਸੀਗੀਆਂ, ਚਾਰ ਟੀਮਾਂ 70 ਕਿਲੋ ਭਾਰ ਵਰਗ ਦੀਆਂ ਸੀਗੀਆਂ। 70 ਕਿਲੋ ਦੇ ਵਿੱਚ ਪਹਿਲਾ ਸਥਾਨ ਰਾਜਾ ਸਾਹਿਬ ਮਜਾਰਾ ਤੇ ਦੂਜਾ ਸਥਾਨ ਜਿਹੜਾ ਸੀਗਾ ਉਹ ਟੀਮ ਬਣਾਈ ਸੀਗੀ ਇੱਥੇ ਗੁਣਾ ਚੌਰੀ ਨੇ, ਉਹ ਰਿਹਾ ਜੀ ਉਹ ਵੀ।
ਓਏ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੈਚ ਤੋਂ?
ਬਹੁਤ ਸੋਹਣਾ ਹੋਇਆ ਜੀ, ਇਹ ਸ਼ੁਰੂਆਤ ਹੋ ਗਈ ਹੈ ਦੁਬਾਰਾ ਫੇਰ।
ਇਹ ਹਰ ਸਾਲ ਕਰਾਓਗੇ?
ਹਰ ਸਾਲ ਕਰਾਵਾਂਗੇ ਔਰ ਸਟੇਡੀਅਮ ਵੀ ਬਣਾਵਾਂਗੇ।
ਠੀਕ ਹੈ।